ਹਾਂਜੀ, ਗੋਡਿਆਂ ਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ ਅਕਸਰ ਹੀ ਮਰੀਜ਼ਾਂ ਦਾ ਇਹ ਸਵਾਲ ਰਹਿੰਦਾ ਆ ਕਿ ਸਾਨੂੰ Recovery ਹੋਣ ਨੂੰ ਕਿੰਨਾ ਟਾਈਮ ਲੱਗੂਗਾ ਜਾਂ ਸਾਨੂੰ ਠੀਕ ਹੋਣ ਨੂੰ ਹੋਰ ਕਿੰਨਾ ਸਮਾਂ ਲੱਗ ਸਕਦਾ ਹੈ, ਸਾਡੀ ਦਰਦ ਕਿੰਨੇ ਟਾਈਮ 'ਚ ਘਟ ਜਾਏਗੀ, ਜਿਹੜੀ ਸਾਡੇ ਸੋਜ ਹੋ ਰਹੀ ਹੈ ਵਾਰ-ਵਾਰ ਉਹ ਕਿੰਨਾ ਟਾਈਮ 'ਚ ਘਟ ਜਾਏਗੀ, ਸਾਨੂੰ ਫਲੈਕਸੀਬਿਲਟੀ ਜਿਹੜੀ ਹੈਗੀ ਆ, ਸਾਡਾ ਗੋਡਾ ਮੁੜਨਾ, ਵਧੀਆ ਤਰੀਕੇ ਤੁਰਨਾ, ਸੈਲਫ ਡਿਪੈਂਡ ਹੋਣ ਨੂੰ ਕਿੰਨਾ ਟਾਈਮ ਲੱਗ ਜੂਗਾ। ਅੱਜ ਦੀ ਵੀਡੀਓ ਇਸੇ ਟੌਪਿਕ ਦੇ ਉੱਪਰ ਆ। ਵੀਡੀਓ ਨੂੰ ਪੂਰਾ ਦੇਖਿਓ, ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਆ। ਸਭ ਤੋਂ ਪਹਿਲੀ ਚੀਜ਼ ਕੀ ਆ ਕਿ ਜਦੋਂ ਅਸੀਂ ਆਪਰੇਸ਼ਨ ਕਰਾਉਣ ਲਈ ਜਾਂਦੇ ਆ, ਉਦੋਂ ਸਾਡੇ ਗੋਡੇ ਬਹੁਤ ਜ਼ਿਆਦਾ ਖਰਾਬ ਹੋਏ ਹੁੰਦੇ ਆ। ਗੋਡੇ ਖਰਾਬ ਹੋਣ ਕਰਕੇ ਸਾਡਾ ਮਸਲ ਵੀ ਜਿਹੜੇ ਹੈਗੇ ਆ ਉਹ ਬਿਲਕੁਲ ਡਾਊਨ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਕੀ ਹੁੰਦਾ, ਸਾਡਾ ਆਪਰੇਸ਼ਨ ਹੁੰਦਾ ਆ, ਉੱਥੇ ਕੱਟ ਲੱਗ ਜਾਂਦਾ ਆ, ਸਰਜਰੀ ਹੋਣ ਕਰਕੇ ਮਸਲ ਹੋਰ ਜ਼ਿਆਦਾ ਕਮਜ਼ੋਰ ਹੋ ਜਾਂਦੇ ਆ। ਤਾਂ ਪਹਿਲੀ ਚੀਜ਼ ਕੀ ਆ, ਜਿਹੜੇ ਮਸਲਸ ਹੈਗੇ ਆ ਉਹਨਾਂ ਨੂੰ ਤਕੜੇ ਹੋਣ ਵਾਸਤੇ ਘੱਟੋ ਘੱਟ 2 ਮਹੀਨੇ ਦਾ ਟਾਈਮ ਲੱਗਣਾ ਹੀ ਲੱਗਣਾ ਆ। ਤਾਂ ਪੇਸ਼ੈਂਟ ਕਈ ਵਾਰ ਕੀ ਸੋਚਦੇ ਆ ਕਿ ਮੈਂ ਅੱਜ ਆਪਰੇਸ਼ਨ ਕਰਾ ਲਿਆ, ਮੈਂ 5 ਦਿਨ ਦੇ ਵਿੱਚ, 10 ਦਿਨ 'ਚ, 15-20 ਦਿਨ ਦੇ ਵਿੱਚ ਜਲਦੀ ਠੀਕ ਹੋ ਕੇ ਦੌੜਨ ਭੱਜਣ ਲੱਗ ਜਾਂ। ਦੇਖੋ, ਵੱਡਾ ਆਪਰੇਸ਼ਨ ਹੋਇਆ ਹੈ, ਸਾਡੇ ਮਸਲਸ ਵੀ ਸਟਰੋਂਗ ਹੋਣ ਵਾਲੇ ਆ, ਸਾਨੂੰ ਉਹਨੂੰ ਟਾਈਮ ਦੇਣਾ ਚਾਹੀਦਾ। 2 ਮਹੀਨੇ ਦਾ ਟਾਈਮ ਤਾਂ ਘੱਟੋ ਘੱਟ ਅਸੀਂ ਐਕਸਰਸਾਈਜ਼ਸ ਨੂੰ ਦੇਣਾ ਹੀ ਦੇਣਾ ਹੈ। ਗੱਲ ਰਹੀ Recovery ਦੀ, ਤਾਂ Recovery ਜਿਹੜੀ ਹੈਗੀ ਆ ਉਹਨੂੰ ਹੋਣ ਨੂੰ ਕਈ ਵਾਰ 6-6 ਮਹੀਨੇ, 7-7 ਮਹੀਨੇ, 1 ਸਾਲ ਤੱਕ ਵੀ ਲੱਗ ਜਾਂਦਾ ਆ। ਪੂਰਾ ਗੋਡੇ ਦੀ ਮੂਵਮੈਂਟ ਖੁੱਲ੍ਹਣ ਵਾਸਤੇ, ਸਾਨੂੰ ਪੂਰਾ ਜਿਹੜਾ ਸਾਡਾ ਆਪਰੇਸ਼ਨ ਹੋਇਆ ਆ ਉਹਨੂੰ ਭੁੱਲਣ ਵਾਸਤੇ, ਇਹ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਸਾਲ ਤੱਕ ਦਾ ਟਾਈਮ ਲੱਗ ਜਾਂਦਾ ਹੈ। ਸੋਜ ਜਿਹੜੀ ਹੈਗੀ ਆ ਉਹ 6 ਮਹੀਨੇ ਤੱਕ, ਸਾਲ ਤੱਕ ਵੀ ਕਈ ਵਾਰੀ ਬਹੁਤ ਸਾਰੇ ਪੇਸ਼ੈਂਟਸ ਤੇ ਆਉਂਦੀ ਰਹਿੰਦੀ ਆ। ਜਿਹੜੀ ਦਰਦ ਹੈਗੀ ਆ ਉਹ ਵੀ ਕੁਝ ਪੇਸ਼ੈਂਟ ਦੇ 1 ਮਹੀਨਾ, 2 ਮਹੀਨੇ, 3 ਮਹੀਨੇ, 6 ਮਹੀਨੇ ਤੱਕ ਵੀ ਥੋੜ੍ਹੀ ਬਹੁਤੀ ਪੇਨ ਰਹਿ ਸਕਦੀ ਆ। ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਅਗਰ ਤੁਹਾਨੂੰ ਪੇਨ ਹੋ ਰਹੀ ਆ ਜਾਂ ਤੁਹਾਡੇ ਸਵੈਲਿੰਗ ਹੋ ਰਹੀ ਆ, ਤੁਸੀਂ ਆਪਣੇ ਸਰਜਨ ਨਾਲ ਕੰਟੈਕਟ ਕਰ ਸਕਦੇ ਆ, ਤੁਸੀਂ ਆਪਣੇ ਫਿਜ਼ੀਓਥੈਰੇਪਿਸਟ ਦੀ ਸਲਾਹ ਲੈ ਸਕਦੇ ਆ। ਤਾਂ ਹੋਪਫੁਲੀ ਤੁਹਾਨੂੰ ਸਮਝ ਆ ਗਿਆ ਹੋਣਾ ਕਿ Recovery ਹੋਣ ਨੂੰ ਕਿੰਨਾ ਟਾਈਮ ਲੱਗੂਗਾ। ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਅਗਰ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ, ਆਪਣੇ ਡਾਕਟਰ ਦੀ ਸਲਾਹ ਲਓ। ਜੇ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤਾਂ ਜੋ ਅੱਗੇ ਵੀ ਇਹ ਵਾਲੀ ਇਨਫੋਰਮੇਸ਼ਨ ਜਿਹੜੀ ਹੈਗੀ।